ਕੀ ਮੱਛੀ ਜ਼ਮੀਨ ਤੇ ਰਹਿ ਸਕਦੀ ਹੈ? ਜਾਂ ਕੀ ਜਿਰਾਫ ਆਰਕਟਿਕ ਖੇਤਰ ਵਿੱਚ ਰਹਿ ਸਕਦਾ ਹੈ? ਜਾਂ ਕੀ ਤੁਸੀਂ ਜਾਣਦੇ ਹੋ ਕਿ ਊਠ ਗਰਮ ਰੇਗਿਸਤਾਨ ਖੇਤਰ ਵਿੱਚ ਇੰਨੇ ਵਧੀਆ ਤਰੀਕੇ ਨਾਲ ਕਿਵੇਂ ਜੀਵਿਤ ਰਹਿੰਦਾ ਹੈ? ਇਸੇ ਤਰ੍ਹਾਂ ਅਜਿਹਾ ਕੀ ਹੈ ਜੋ ਪੰਛੀਆਂ ਨੂੰ ਉੱਡਣ ਵਿੱਚ ਮਦਦ ਕਰਦਾ ਹੈ? ਅਸੀਂ ਇਸ ਵੀਡੀਓ ਵਿੱਚ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਵੀ ਪਤਾ ਲਗਾਵਾਂਗੇ ਕਿ ਅਨੁਕੂਲਨ ਕੀ ਹੁੰਦਾ ਹੈ। ਇਸ ਨੂੰ ਸਮਝਣ ਤੋਂ ਪਹਿਲਾਂ ਜ਼ਰਾ ਇਸ ਸਵਾਲ ਤੇ ਵਿਚਾਰ ਕਰੋ ਕਿ ਜਦੋਂ ਠੰਡ ਪੈਂਦੀ ਹੈ ਤਾਂ ਕੀ ਹੁੰਦਾ ਹੈ? ਠੰਡ ਤੋਂ ਬਚਣ ਲਈ ਆਪਾਂ ਗਰਮ ਕੱਪੜੇ ਪਾਉਂਦੇ ਹਾਂ, ਜਿਵੇਂ ਕਿ ਸਵੈਟਰ ਜਾਂ ਜੈਕਟ, ਹੈ ਨਾ? ਇਸੇ ਤਰ੍ਹਾਂ ਜੇ ਆਪਾਂ ਕੋਈ ਕੰਮ ਕਰ ਰਹੇ ਹਾਂ ਤਾਂ ਉਸ ਨੂੰ ਚੰਗੀ ਤਰ੍ਹਾਂ ਕਰਨ ਲਈ ਸਾਨੂੰ ਉਪਕਰਨਾਂ ਦੀ ਲੋੜ ਪੈਂਦੀ ਹੈ, ਜਿਵੇਂ ਕਿ ਚਾਕੂ, ਹਥੌੜੀ ਜਾਂ ਪੇਚਕਸ। ਤਾਂ ਇਸ ਤਰ੍ਹਾਂ ਨਾਲ ਆਪਾਂ ਇਹਨਾਂ ਖਾਸ ਚੀਜ਼ਾਂ ਨੂੰ ਬਣਾਇਆ ਹੈ, ਜਿਵੇਂ ਕਿ ਸਰਦੀਆਂ ਲਈ ਗਰਮ ਕੱਪੜੇ ਜਾਂ ਇਹ ਉਪਕਰਨ ਜੋ ਸਾਡੇ ਕੰਮ ਨੂੰ ਹੋਰ ਕੁਸ਼ਲ ਬਣਾ ਸਕਦੇ ਨੇ। ਉਸੇ ਤਰ੍ਹਾਂ ਜੰਤੂਆਂ ਨੇ ਵੀ ਆਪਣੇ ਸਰੀਰ ਵਿੱਚ ਕੁਝ ਵਿਸ਼ਿਸ਼ਟ ਵਿਸ਼ੇਸ਼ਤਾਵਾਂ ਵਿਕਸਿਤ ਕੀਤੀਆਂ ਨੇ ਜੋ ਉਹਨਾਂ ਨੂੰ ਆਪਣੇ ਘਰ ਜਾਂ ਪ੍ਰਾਕਿਰਤਿਕ ਆਵਾਸ ਵਿੱਚ ਜੀਵਿਤ ਰਹਿਣ ਵਿੱਚ ਮਦਦ ਕਰਦੀਆਂ ਨੇ। ਇਹਨਾਂ ਵਿਸ਼ਿਸ਼ਟ ਵਿਸ਼ੇਸ਼ਤਾਵਾਂ ਨੂੰ ਹੀ ਅਨੁਕੂਲਨ ਕਿਹਾ ਜਾਂਦਾ ਹੈ। ਆਓ ਸਭ ਤੋਂ ਪਹਿਲਾਂ ਮੱਛੀਆਂ ਵਿੱਚ ਅਨੁਕੂਲਨ ਨੂੰ ਸਮਝੀਏ। ਕੀ ਤੁਸੀਂ ਜਾਣਦੇ ਹੋ ਕਿ ਮੱਛੀ ਸਿਰਫ ਪਾਣੀ ਵਿੱਚ ਹੀ ਕਿਉਂ ਰਹਿ ਸਕਦੀ ਹੈ, ਜ਼ਮੀਨ ਤੇ ਕਿਉਂ ਨਹੀਂ? ਅਜਿਹਾ ਇਸ ਲਈ ਹੈ ਕਿਉਂਕਿ ਮੱਛੀ ਵਿੱਚ ਅਜਿਹੇ ਅਨੁਕੂਲਨ ਹੁੰਦੇ ਨੇ ਜੋ ਉਸ ਦੀ ਪਾਣੀ ਵਿੱਚ ਜੀਵਿਤ ਰਹਿਣ ਵਿੱਚ ਮਦਦ ਕਰਦੇ ਨੇ। ਮੱਛੀ ਦੇ ਸਰੀਰ ਵਿੱਚ ਖੰਭ ਵਰਗੇ ਅੰਗ ਹੁੰਦੇ ਨੇ ਜੋ ਪਾਣੀ ਵਿੱਚ ਆਪਣਾ ਸੰਤੁਲਨ ਬਣਾਏ ਰੱਖਣ ਵਿੱਚ ਉਸ ਦੀ ਮਦਦ ਕਰਦੇ ਨੇ। ਇਸ ਤੋਂ ਇਲਾਵਾ ਮੱਛੀ ਵਿੱਚ ਗਲਫੜੇ ਵੀ ਹੁੰਦੇ ਨੇ ਜੋ ਪਾਣੀ ਅੰਦਰ ਘੁਲੀ ਹੋਈ ਆਕਸੀਜਨ ਨੂੰ ਸੋਖ ਸਕਦੇ ਨੇ। ਇਸੇ ਤਰ੍ਹਾਂ ਜੇ ਤੁਸੀਂ ਮੱਛੀ ਦੇ ਸਰੀਰ ਦੀ ਆਕ੍ਰਿਤੀ ਨੂੰ ਦੇਖੋ ਤਾਂ ਇਹ ਆਕ੍ਰਿਤੀ ਪਾਣੀ ਦੇ ਪ੍ਰਤੀਰੋਧ ਨੂੰ ਘੱਟ ਕਰਨ ਵਿੱਚ ਮਦਦ ਕਰਦੀ ਹੈ। ਇਸ ਲਈ ਮੱਛੀ ਪਾਣੀ ਵਿੱਚ ਬਹੁਤ ਆਸਾਨੀ ਨਾਲ ਤੈਰ ਸਕਦੀ ਹੈ। ਇਸ ਦੀ ਤੁਲਨਾ ਆਪਾਂ ਕਿਸ਼ਤੀ ਦੀ ਆਕ੍ਰਿਤੀ ਨਾਲ ਵੀ ਕਰ ਸਕਦੇ ਹਾਂ। ਇਹ ਮੱਛੀ ਦੀ ਆਕ੍ਰਿਤੀ ਨਾਲ ਕਾਫੀ ਮਿਲਦੀ-ਜੁਲਦੀ ਹੈ। ਇਹ ਆਕ੍ਰਿਤੀ ਕਿਸ਼ਤੀ ਤੇ ਮੱਛੀ ਦੋਵਾਂ ਨੂੰ ਬਿਨਾਂ ਜ਼ਿਆਦਾ ਪ੍ਰਤੀਰੋਧ ਦੇ ਪਾਣੀ ਵਿੱਚ ਸੁਤੰਤਰ ਰੂਪ ਵਿੱਚ ਤੈਰਨ ਵਿੱਚ ਮਦਦ ਕਰਦੀ ਹੈ। ਹੁਣ ਆਓ ਜਿਰਾਫ ਦੇ ਅਨੁਕੂਲਨ ਨੂੰ ਸਮਝੀਏ। ਜਿਰਾਫ ਨੂੰ ਦੇਖਣ ਤੇ ਇੱਕ ਗੱਲ ਪਤਾ ਚੱਲਦੀ ਹੈ ਕਿ ਉਸ ਦੀ ਗਰਦਨ ਬਹੁਤ ਲੰਬੀ ਹੁੰਦੀ ਹੈ। ਇਹ ਲੰਬੀ ਗਰਦਨ ਜਿਰਾਫ ਦੀ ਉਹਨਾਂ ਉੱਚੀਆਂ ਸ਼ਾਖਾਵਾਂ ਅਤੇ ਪੱਤੀਆਂ ਤੱਕ ਪਹੁੰਚਣ ਵਿੱਚ ਮਦਦ ਕਰਦੀ ਹੈ ਜਿਨ੍ਹਾਂ ਤੱਕ ਬਾਕੀ ਦੇ ਜਾਨਵਰ ਨਹੀਂ ਪਹੁੰਚ ਸਕਦੇ। ਇਹ ਅਨੁਕੂਲਨ ਅਫਰੀਕੀ ਜੰਗਲਾਂ ਵਿੱਚ ਖਾਸ ਤੌਰ ਤੇ ਲਾਹੇਵੰਦ ਹੈ, ਜਿੱਥੇ ਰੁੱਖ ਬਹੁਤ ਲੰਬੇ ਹੁੰਦੇ ਨੇ। ਇਸੇ ਤਰ੍ਹਾਂ ਆਪਾਂ ਊਠਾਂ ਨੂੰ ਜ਼ਿਆਦਾਤਰ ਰੇਗਿਸਤਾਨ ਵਿੱਚ ਦੇਖਦੇ ਹਾਂ। ਕੀ ਤੁਸੀਂ ਜਾਣਦੇ ਹੋ ਕਿ ਊਠ ਰੇਗਿਸਤਾਨ ਦੇ ਬਹੁਤ ਜ਼ਿਆਦਾ ਗਰਮੀ ਵਾਲੇ ਵਾਤਾਵਰਣ ਵਿੱਚ ਕਿਵੇਂ ਜੀਵਿਤ ਰਹਿੰਦਾ ਹੈ? ਇਸ ਦਾ ਕਾਰਨ ਇਹ ਹੈ ਕਿ ਊਠ ਵਿੱਚ ਪਾਣੀ ਨੂੰ ਬਚਾਉਣ ਦੀ ਸਮਰੱਥਾ ਹੁੰਦੀ ਹੈ, ਜੋ ਉਸ ਦਾ ਮੁੱਖ ਅਨੁਕੂਲਨ ਹੈ। ਇਸ ਦੇ ਲਈ ਊਠ ਦੀ ਤਵਚਾ ਮੋਟੀ ਤੇ ਸਖਤ ਹੁੰਦੀ ਹੈ, ਜੋ ਪਸੀਨੇ ਦੇ ਮਾਧਿਅਮ ਰਾਹੀਂ ਪਾਣੀ ਦੇ ਨੁਕਸਾਨ ਨੂੰ ਘੱਟ ਕਰਨ ਵਿੱਚ ਮਦਦ ਕਰਦੀ ਹੈ।
ਤੁਹਾਨੂੰ ਪਤਾ ਹੋਵੇਗਾ ਕਿ ਸਾਨੂੰ ਵੀ ਪਸੀਨਾ ਆਉਂਦਾ ਹੈ। ਸਾਡੀ ਚਮੜੀ ਵਿੱਚ ਮੌਜੂਦ ਪੋਰਸ ਦੇ ਰਾਹੀਂ ਪਾਣੀ ਪਸੀਨਾ ਬਣ ਕੇ ਬਾਹਰ ਨਿਕਲ ਜਾਂਦਾ ਹੈ। ਇਸ ਲਈ ਜੇ ਆਪਾਂ ਬਹੁਤ ਗਰਮ ਵਾਤਾਵਰਣ ਵਿੱਚ ਹੋਈਏ ਤਾਂ ਸਾਨੂੰ ਬਹੁਤ ਪਸੀਨਾ ਆਉਂਦਾ ਹੈ। ਪਰ ਜੇਕਰ ਪਸੀਨੇ ਦੇ ਰੂਪ ਵਿੱਚ ਊਠ ਦੇ ਸਰੀਰ ਤੋਂ ਪਾਣੀ ਬਾਹਰ ਨਿਕਲ ਜਾਵੇਗਾ ਤਾਂ ਉਹ ਰੇਗਿਸਤਾਨ ਦੇ ਗਰਮ ਵਾਤਾਵਰਣ ਵਿੱਚ ਜੀਵਿਤ ਨਹੀਂ ਰਹਿ ਪਾਵੇਗਾ। ਇਸ ਲਈ ਊਠ ਦੀ ਤਵਚਾ ਮੋਟੀ ਤੇ ਸਖਤ ਹੁੰਦੀ ਹੈ, ਜੋ ਪਸੀਨੇ ਦੇ ਮਾਧਿਅਮ ਰਾਹੀਂ ਪਾਣੀ ਦੇ ਨੁਕਸਾਨ ਨੂੰ ਘੱਟ ਕਰਨ ਵਿੱਚ ਮਦਦ ਕਰਦੀ ਹੈ। ਇਸ ਤੋਂ ਇਲਾਵਾ ਊਠ ਰੇਤ 'ਤੇ ਚੱਲਣ ਲਈ ਵੀ ਚੰਗੀ ਤਰ੍ਹਾਂ ਅਨੁਕੂਲਿਤ ਹੁੰਦੇ ਨੇ। ਉਹਨਾਂ ਦੇ ਪੈਰ ਚੌੜੇ ਤੇ ਬਹੁਤ ਸਪਾਟ ਹੁੰਦੇ ਨੇ, ਜੋ ਉਹਨਾਂ ਨੂੰ ਰੇਤ ਵਿੱਚ ਗੱਡਣ ਤੋਂ ਬਚਾਉਂਦੇ ਨੇ। ਕਲਪਨਾ ਕਰੋ, ਜੇ ਊਠ ਦੇ ਪੈਰ ਨੁਕੀਲੇ ਜਾਂ ਤਿੱਖੇ ਹੁੰਦੇ ਤਾਂ ਉਹ ਰੇਤ ਵਿੱਚ ਖੁੱਭ ਜਾਂਦੇ, ਹੈ ਨਾ? ਪਰ ਉਹ ਬਹੁਤ ਚੌੜੇ ਤੇ ਸਪਾਟ ਹੁੰਦੇ ਨੇ, ਜੋ ਉਹਨਾਂ ਨੂੰ ਬਿਨਾਂ ਖੁੱਭੇ ਰੇਤ ਵਿੱਚ ਚੱਲਣ ਵਿੱਚ ਮਦਦ ਕਰਦੇ ਨੇ। ਹੁਣ ਆਓ ਪੰਛੀਆਂ ਨੂੰ ਦੇਖੀਏ। ਕੀ ਤੁਸੀਂ ਦੱਸ ਸਕਦੇ ਹੋ ਕਿ ਪੰਛੀਆਂ ਨੂੰ ਉੱਡਣ ਵਿੱਚ ਕੀ ਮਦਦ ਕਰਦਾ ਹੈ? ਅਸਲ ਵਿੱਚ ਪੰਛੀਆਂ ਦੀਆਂ ਹੱਡੀਆਂ ਖੋਖਲੀਆਂ ਹੁੰਦੀਆਂ ਨੇ। ਇਹ ਖੋਖਲੀਆਂ ਹੱਡੀਆਂ ਪੰਛੀ ਦੇ ਵਜ਼ਨ ਨੂੰ ਘੱਟ ਕਰ ਦਿੰਦੀਆਂ ਨੇ, ਜਿਸ ਨਾਲ ਉਸ ਨੂੰ ਉੱਡਣ ਵਿੱਚ ਮਦਦ ਮਿਲਦੀ ਹੈ। ਤਾਂ ਇਸ ਤਰ੍ਹਾਂ ਜੋ ਵਿਸ਼ੇਸ਼ ਲੱਛਣ ਤੁਸੀਂ ਮੱਛੀ, ਜਿਰਾਫ, ਊਠ, ਪੰਛੀ ਆਦਿ ਵਰਗੇ ਜੰਤੂਆਂ ਵਿੱਚ ਦੇਖੇ, ਇਹਨਾਂ ਨੂੰ ਅਨੁਕੂਲਣ ਕਹਿੰਦੇ ਨੇ। ਅਸਲ ਵਿੱਚ ਹਰੇਕ ਜੀਵ ਵਿੱਚ ਕੋਈ ਨਾ ਕੋਈ ਅਨੁਕੂਲਣ ਹੁੰਦਾ ਹੈ। ਹੁਣ ਤੁਸੀਂ ਇਸ ਨੂੰ ਦੇਖੋ। ਕੀ ਤੁਸੀਂ ਦੱਸ ਸਕਦੇ ਹੋ ਕਿ ਇੱਕ ਪੋਲਰ ਬੀਅਰ ਵਿੱਚ ਕਿਸ ਤਰ੍ਹਾਂ ਦੇ ਅਨੁਕੂਲਣ ਹੋਣੇ ਚਾਹੀਦੇ ਨੇ ਤਾਂ ਜੋ ਬਹੁਤ ਜ਼ਿਆਦਾ ਠੰਡੇ ਇਲਾਕਿਆਂ ਵਿੱਚ ਜੀਵਤ ਰਹਿ ਸਕਣ?